ਹਾਂਜੀ, ਤੁਹਾਡੀ ਮੈਰਿਜ ਐਨੀਵਰਸਰੀ ਆ ਰਹੀ ਹੈ ਕੱਲ, ਤੇ ਦੱਸਿਆ ਜਾ ਰਿਹਾ ਵੀ ਤੁਹਾਡੇ ਵੱਲੋਂ ਜਿਹੜਾ ਕਿ ਇਹ ਬੜੇ ਵਿਸ਼ੇਸ਼ ਤੌਰ ਤੇ ਮਨਾਈ ਜਾ ਰਹੀ ਹੈ।
ਹਾਂਜੀ, ਨਮਸਕਾਰ ਜੀ। ਕੱਲ ਅਠਾਈ ਜੂਨ ਨੂੰ ਅ, ਸਾਡੇ ਅ, ਵਿਆਹ ਦੀ ਪੰਦਰਵੀਂ ਵਰ੍ਹੇਗੰਢ ਹੈ, ਤਾਂ ਉਸੇ ਉਪਲਕਸ਼ ਦੇ ਵਿੱਚ ਸਵੇਰੇ ਛੇ ਵਜੇ ਸਾਡੇ ਆਫਿਸ ਦੇ ਬਾਹਰ ਜਿਹੜਾ ਹੈ ਸ਼ੂਗਰ ਫ੍ਰੀ ਚੈੱਕਅਪ ਕੈਂਪ ਲਗਾਇਆ ਜਾਏਗਾ। ਇਹ ਜਿਹੜਾ ਕੈਂਪ ਹੈ Doctor B D Sachdeva Memorial Welfare Society ਦੇ ਦੇ ਤੇ ਪਰਖ ਲੈਬੋਰਟਰੀ ਦੇ ਸਹਿਯੋਗ ਨਾਲ ਲਗਾਇਆ ਜਾਏਗਾ, ਤੇ ਨਾਲ ਹੀ ਸ਼ਾਮ ਨੂੰ ਜਿਹੜਾ ਛੇ ਵਜੇ ਹੈ ਬੂਟੇ ਵੰਡੇ ਜਾਣਗੇ ਤੇ ਨਾਲ ਹੀ ਜਿਹੜੇ ਫਲਾਵਰ ਪੋਟ ਵੀ ਦਿੱਤੇ ਜਾਣਗੇ। ਕੁਝ ਜਿਹੜੇ ਅ, ਪੌਦੇ ਨੇ ਉਹ ਗਮਲਿਆਂ ਦੇ ਵਿੱਚ ਲਗਾਉਣ ਵਾਲੇ ਔਰ ਕੁਝ ਜਿਹੜੇ ਨੇ ਰੁੱਖ ਵੰਡੇ ਜਾਣਗੇ, ਤਾਂ ਕਿ ਜਿਹੜਾ ਆਪਾਂ ਧਰਤੀ ਨੂੰ ਹਰਾ ਭਰਾ ਵੀ ਬਣਾ ਸਕੀਏ।
ਜੀ, ਅ, ਵੱਖ-ਵੱਖ ਸਮੇਂ ਤੇ ਤੁਹਾਡੀ ਸੁਸਾਇਟੀ ਵੱਲੋਂ ਜਿਹੜੇ ਉਪਰਾਲੇ ਕੀਤੇ ਜਾਂਦੇ ਨੇ, ਤਾਂ ਹੋਰ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਪਹਿਲੇ ਵੀ ਸੁਸਾਇਟੀ ਵੱਲੋਂ ਜਿਹੜਾ ਇਹ ਅ, ਪਿੰਡ ਦੇ ਵਿੱਚ ਤੇ ਸ਼ਹਿਰ ਦੇ ਵਿੱਚ ਜਿਹੜਾ ਇਹ ਫ੍ਰੀ ਸਿਲਾਈ ਸੈਂਟਰ ਖੋਲ੍ਹੇ ਗਏ ਸੀ, ਜਿਹਦੇ ਨਾਲ ਕਾਫੀ ਜਿਹੜੀ ਕੁੜੀਆਂ ਨੇ, ਸਾਡੀਆਂ ਔਰਤਾਂ ਨੇ, ਭੈਣਾਂ ਨੇ ਬੜਾ ਜਿਹੜਾ ਇਹਦਾ ਲਾਭ ਉਠਾਇਆ ਸੀ। ਇਸ ਤੋਂ ਇਲਾਵਾ ਜਿਹੜਾ ਇਹ ਹੋਰ ਵੀ ਮੈਡੀਕਲ ਚੈੱਕਅਪ ਕੈਂਪ ਜਿਹੜੇ ਸਮੇਂ-ਸਮੇਂ ਤੇ ਲਗਾਏ ਗਏ ਨੇ, ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹ ਜਿਹੇ ਉਪਰਾਲੇ ਜਿਹੜੇ ਨੇ ਸੁਸਾਇਟੀ ਵੱਲੋਂ ਕੀਤੇ ਜਾਣਗੇ।
ਜੀ ਬਿਲਕੁਲ, ਜਿਵੇਂ ਤੁਹਾਡੇ ਵੱਲੋਂ ਬੂਟਿਆਂ ਦਾ ਅਤੇ ਸ਼ੂਗਰ ਕੈਂਪ ਦਾ ਜਿਹੜਾ ਅ, ਉਪਰਾਲਾ ਕੀਤਾ ਜਾ ਰਿਹਾ ਹੈ, ਕਿੰਨਾ ਕੁ ਤੁਸੀਂ ਸ਼ਲਾਘਾਯੋਗ ਸਮਝਦੇ ਹੋ ਵੀ ਕਿੰਨੀ ਲੋੜ ਹੈ ਇਹਦੀ ਜਾਂ ਕਿੰਨੀ ਕੁ ਜ਼ਰੂਰਤ ਹੈਗੀ ਸੀ?
ਦੇਖੋ, ਇਹ ਅੱਜ ਦੇ ਸਮੇਂ ਦੀ ਨੀਡ ਹੈ। ਆਪਾਂ ਆਪਣੇ ਸਵਾਰਥ ਵਾਸਤੇ, ਆਪਣੇ ਨਿੱਜੀ ਕੰਮਾਂ ਦੀ ਪੂਰਤੀ ਵਾਸਤੇ ਜਿਹੜਾ ਇਹ ਪੇੜ ਨੂੰ ਕੱਟਦੇ ਆ, ਲੇਕਿਨ ਨਵੇਂ ਪੇੜ ਲਗਾਉਣ ਵਾਸਤੇ ਨਹੀਂ ਸੋਚਦੇ। ਔਰ ਉਹਦਾ ਹੀ ਨਤੀਜਾ ਇਹ ਕਿ ਅੱਜ ਜਿਹੜਾ ਇਹ ਸਾਡੇ ਜਿਹੜਾ ਅ, ਵਾਤਾਵਰਨ ਜਿਹੜਾ ਇਹ ਬਹੁਤ ਤਾਪਮਾਨ ਵੱਧ ਗਿਆ ਹੈ, ਜਿਹੜਾ ਅਸਹਿਨੀਯ ਹੈ। ਔਰ ਅੱਜ ਦੇ ਟਾਈਮ ਦੀ ਜਿਹੜੀ ਜ਼ਰੂਰਤ ਨੂੰ ਵੇਖਦੇ ਹੋਏ ਇਹ ਸਾਰਾ ਦਾ ਇੱਕ ਸਾਂਝਾ ਸਹਿਯੋਗ ਹੈ, ਜਿਹਦੇ ਵਿੱਚ ਬੱਚਿਆਂ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ, ਸਾਡੇ ਯੂਥ ਨੂੰ ਵੀ ਅੱਗੇ ਆਉਣਾ ਚਾਹੀਦਾ ਹੈ, ਔਰ ਹੋਰ ਵੀ ਜਿਹੜੇ ਸੁਸਾਇਟੀਆਂ ਨੇ ਸਾਰਿਆਂ ਨੂੰ ਅੱਗੇ ਆ ਕੇ ਇਹ ਜੋ ਉਪਰਾਲੇ ਕਰਨੇ ਚਾਹੀਦੇ ਨੇ ਔਰ ਜਨਤਾ ਦੇ ਵਿੱਚ ਜਿਹੜੀ ਅਵੇਅਰਨੈਸ ਇਹ ਪੈਦਾ ਕਰਨੀ ਚਾਹੀਦੀ ਹੈ।